ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਦੀ ਜਾਬਰ ਬੀਜੇਪੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਬੀਜੇਪੀ ਜਾਬਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਬੀਜੇਪੀ ਦੇ ਉਮੀਦਵਾਰਾਂ ਨੂੰ ਪਿੰਡਾਂ ਵਿੱਚ ਨਹੀਂ ਵੜਨ ਦਿਆਂਗੇ, ਨਹੀਂ ਵੜਨ ਦਿਆਂਗੇ, ਨਹੀਂ ਵੜਨ ਦਿਆਂਗੇ। ਬੀਜੇਪੀ ਦੇ ਉਮੀਦਵਾਰਾਂ ਨੂੰ ਪਿੰਡਾਂ ਵਿੱਚ ਨਹੀਂ ਵੜਨ ਦਿਆਂਗੇ, ਨਹੀਂ ਵੜਨ ਦਿਆਂਗੇ, ਨਹੀਂ ਵੜਨ ਦਿਆਂਗੇ। ਕੇਂਦਰ ਦੀ ਬੀਜੇਪੀ ਜਾਬਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਦੀ ਬੀਜੇਪੀ ਜਾਬਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਗੂ ਕਿਸਾਨ ਮਜ਼ਦੂਰ ਮੋਰਚਾ ਸੂਬਾ ਜਨਰਲ ਸਕੱਤਰ ਓਂਕਾਰ ਸਿੰਘ ਪੁਰਾਣਾ ਭੰਗਾਲਾ, ਮੇਰੇ ਨਾਲ ਸਾਡੀ ਜਥੇਬੰਦੀ ਦੇ ਪ੍ਰਧਾਨ ਬਾਪੂ ਬਲਕਾਰ ਸਿੰਘ ਜੀ ਮੱਲੀ, ਸੀਨੀਅਰ ਮੀਤ ਪ੍ਰਧਾਨ ਸ਼ਮਿੰਦਰ ਸਿੰਘ ਛੰਨੀ ਨੰਦ ਸਿੰਘ ਜੀ। ਅੱਜ ਸਾਡੀ ਜਥੇਬੰਦੀ ਦੀ ਮੀਟਿੰਗ ਜਿਹੜੀ ਆ ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਮੁਕੇਰੀਆਂ ਦੇ ਕਸਬਾ ਭੰਗਾਲਾ ਦੇ ਵਿੱਚ ਹੋਈ ਹੈ। ਅੱਜ ਦੀ ਮੀਟਿੰਗ ਦੇ ਵਿੱਚ ਜਥੇਬੰਦੀ ਦੇ ਸਾਰੇ ਅਹੁਦੇਦਾਰ ਸਾਹਿਬਾਨ ਤੇ ਵਰਕਰ ਸਾਹਿਬਾਨ ਜਿਹੜੇ ਆ ਉਹ ਸ਼ਾਮਲ ਹੋਏ। ਸੋ ਅੱਜ ਅਸੀਂ ਜਿਹੜੀ ਹੈ ਚਰਚਾ ਕੀਤੀ ਹੈ, ਜਿਹੜਾ ਸਾਡਾ ਕਿਸਾਨ ਅੰਦੋਲਨ ਚੱਲ ਰਿਹਾ ਸ਼ੰਭੂ ਖਨੌਰੀ ਬਾਰਡਰ ਤੇ ਡੱਬਵਾਲੀ ਬਾਰਡਰਾਂ ਦੇ ਉੱਤੇ, ਸਾਡੇ ਅੰਦੋਲਨ ਦੇ ਉੱਤੇ ਬੀਜੇਪੀ ਨੇ ਜਿਹੜਾ ਜ਼ਬਰ ਢਾਇਆ ਮੋਦੀ ਦੇ ਇਸ਼ਾਰੇ ਦੇ ਉੱਤੇ ਹਰਿਆਣਾ ਸਰਕਾਰ ਨੇ। ਸੋ ਕੱਲ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਜ਼ਿਲ੍ਹੇ ਜ਼ਿਲ੍ਹੇ ਦੇ ਵਿੱਚ ਭਿੱਟੇ ਬਿੱਡ ਪਿੰਡ ਦੇ ਵਿੱਚ ਜਦੋਂ ਸਾਡੀਆਂ ਜਥੇਬੰਦੀਆਂ ਜਿਹੜਾ ਸੀ ਬੀਜੇਪੀ ਦਾ ਵਿਰੋਧ ਕਰ ਰਹੀਆਂ ਸੀ ਸ਼ਾਂਤੀਪੂਰਵਕ, ਤੇ ਬੀਜੇਪੀ ਦੇ ਗੁੰਡਿਆਂ ਨੇ ਜਿਹੜਾ ਉਹ ਸਾਡੇ ਕਿਸਾਨ ਵੀਰਾਂ ਦੇ ਉੱਤੇ ਹਮਲਾ ਕੀਤਾ, ਜਿਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਜਿਹੜੀ ਨਿੰਦਾ ਕਰਦੇ ਹਾਂ। ਸੋ ਅਸੀਂ ਇਹ ਐਲਾਨ ਕੀਤਾ ਇੱਥੋਂ ਕਿ ਬੀਜੇਪੀ ਜਿਹੜੀ ਆ ਉਹ ਜਦੋਂ ਵੀ ਪਿੰਡਾਂ ਦੇ ਵਿੱਚ ਉਹਨਾਂ ਦੇ ਉਮੀਦਵਾਰ ਆਉਣਗੇ, ਉਹਨਾਂ ਦਾ ਕਾਲੇ ਝੰਡਿਆਂ ਦੇ ਨਾਲ ਸਖਤ ਵਿਰੋਧ ਕਰਾਂਗੇ। ਸੋ ਸਾਡੇ ਨੌਜਵਾਨ ਜਿਹੜੇ ਹਰਿਆਣੇ ਦੇ ਵਿੱਚੋਂ ਗ੍ਰਿਫਤਾਰ ਕੀਤੇ ਆ ਹਰਿਆਣੇ ਦੀ ਸਰਕਾਰ ਨੇ, ਉਹਦੇ ਸਬੰਧ ਦੇ ਵਿੱਚ ਹਰਿਆਣਾ ਸਰਕਾਰ ਤੇ ਪੰਜਾਬ ਸਰਕਾਰ ਦੇ ਨਾਲ ਸਾਡੀ ਟੇਬਲ ਦੇ ਉੱਤੇ ਪਹਿਲੇ ਮੀਟਿੰਗ ਹੋਈ ਸੀ, ਸੋਲਾਂ ਤਰੀਕ ਤੱਕ ਦਾ ਟਾਈਮ ਦਿੱਤਾ ਗਿਆ ਸੀ, ਪਰ ਦੋਨਾਂ ਸਰਕਾਰਾਂ ਨੇ ਸਾਡੇ ਨੌਜਵਾਨਾਂ ਨੂੰ ਰਿਹਾ ਨਹੀਂ ਕੀਤਾ। ਅਸੀਂ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਰੇਲ ਦਾ ਚੱਕਾ ਜਾਮ ਕਰ ਦਿੱਤਾ ਆ। ਦੋਵਾਂ ਮੋਰਚਿਆਂ ਨੇ, ਜਿਹੜੇ ਸਾਡੇ ਮੋਰਚੇ ਆ, ਜਿਹੜੇ ਫੋਰਮ ਹੈ ਦੋਵਾਂ ਮੋਰਚਿਆਂ ਦਾ, ਉਹਨਾਂ ਨੇ ਉੱਥੇ ਚੱਕਾ ਜਾਮ ਕਰ ਦਿੱਤਾ ਤੇ ਰੇਲ ਦਾ ਚੱਕਾ ਜਾਮ ਉਦੋਂ ਤੱਕ ਰਹੇਗਾ ਜਦੋਂ ਤੱਕ ਸਾਡੇ ਕਿਸਾਨ ਵੀਰਾਂ ਨੂੰ ਰਿਹਾ ਨਹੀਂ ਕਰ ਦਿੱਤਾ ਜਾਂਦਾ।
ਸੋ ਮੈਂ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਤਾਮਿਲਨਾਡੂ, ਉੜੀਸਾ, ਮੱਧ ਪ੍ਰਦੇਸ਼, ਯੂਪੀ ਤੇ ਬਿਹਾਰ, ਸਾਰੇ ਭਾਰਤ ਦੇਸ਼ ਦੇ ਮਿਹਨਤੀ ਲੋਕਾਂ ਨੂੰ, ਕਿਸਾਨ ਮਜ਼ਦੂਰਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਆਹ ਜਿਹੜਾ ਦੇਸ਼ ਦੀ ਰਾਜਗੱਦੀ ਦੇ ਉੱਤੇ ਮਗਰਮੱਛ ਬੈਠਾ, ਜਿੱਥੇ ਅਸੀਂ ਇਹਨਾਂ ਦਾ ਕਾਲੇ ਝੰਡਿਆਂ ਦੇ ਨਾਲ ਮੋਦੀ ਵਰਗਿਆਂ ਦਾ ਵਿਰੋਧ ਕਰਨਾ, ਉੱਥੇ ਵੋਟ ਦੀ ਚੋਟ ਦੇ ਨਾਲ ਇਹਨੂੰ ਜਿਹੜਾ ਮੂੰਹ ਤੇ ਮੂੰਹ ਸੁੱਟ ਦਿਓ ਰਾਜਗੱਦੀ ਦੇ ਉੱਤੋਂ, ਤਾਂ ਜੋ ਇਹੋ ਜਿਹੇ ਜਿਹੜੇ ਡਿਕਟੇਟਰ ਹੈ, ਤਾਨਾਸ਼ਾਹ ਹੈ, ਉਹ ਅੱਗੇ ਤੋਂ ਲੈ ਕੇ ਕੋਈ ਜ਼ਬਰ ਨਾ ਇਹੋ ਜਿਹੇ ਬਣ ਕੇ ਕਰ ਸਕਣ। ਸੋ ਮੈਨੂੰ ਪੂਰਨ ਆਸ ਹੈ ਕਿ ਸਾਰੇ ਭਾਰਤ ਦੇਸ਼ ਦੇ ਕਿਰਤੀ ਲੋਕ ਇੱਕ ਹੋ ਕੇ ਇਸ ਬੀਜੇਪੀ ਨੂੰ ਜਿਹੜਾ ਆ ਮੂੰਹ ਦੇ ਮੂੰਹ ਸੁੱਟਣਗੇ ਤੇ ਆਪਣੀਆਂ ਜਿਹੜੀਆਂ ਬਣਦੀਆਂ ਮੰਗਾਂ ਹੈ, ਜਿਹੜੀਆਂ ਇਹਨੇ ਵੀਹ ਸੌ ਵੀਹ ਦੇ ਵਿੱਚ ਮੰਨੀਆਂ ਸੀ, ਉਹ ਜਿਹੜੀਆਂ ਆ ਲਾਗੂ ਕਰਵਾ ਕੇ ਫੇਰ ਅਸੀਂ ਜਿਹੜਾ ਆ ਸ਼ੰਭੂ ਤੇ ਖਨੌਰੀ ਡੱਬਵਾਲੀ ਬਾਰਡਰਾਂ ਦੇ ਉੱਤੋਂ ਆਪਣੇ ਘਰਾਂ ਨੂੰ ਵਾਪਸ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।